ਮੈਂ ਭਗਵੰਤ ਪ੍ਰਵਕਰ ਵਾਰਡ ਨੰਬਰ 70 ਦਾ ਪਾਸਸ਼ਾ ਪਤੀ ਆ ਸਾਡੇ ਵਾਰਡ ਦੇ ਵਿੱਚ ਲੋਗੁੰਨਨਗ ਮੱਲਾ ਅੰਦਾ ਉਹਦੇ ਵਿੱਚ ਜਿਹੜਾ ਸਰਕਾਰੀ ਸੇਲੇ ਪਿਆ ਹੈ ਕਾਫੀ ਪੁਰਾਣਾ ਮੱਲਾ ਹੈ ਛੋਟਾ ਸੁਬੇ ਇੱਥੇ ਬੜੇ ਸਾਲਾਂ ਤੋਂ ਪਿਆ ਹੋਇਆ ਉਹਦੇ ਨਾਲ ਜੀਟੀ ਰੋਡ ਜਿਹੜਾ ਲੱਗਦਾ ਹੈ ਜੀਟੀ ਰੋਡ ਸਾਡਾ ਵਾਰਡ ਦਾ ਬਾਰਡਰ ਹੈ ਜੀਟੀ ਰੋਡ ਤੇ ਜਿਹੜਾ ਬਰਸਾਤ ਦਾ ਪਾਣੀ ਜਮਾ ਹੁੰਦਾ ਉਹ ਜੀਟੀ ਰੋਡ ਦਾ ਪਾਣੀ ਜਿਹੜਾ ਹੈ ਉਹ ਜੀਟੀ ਰੋਡ ਜਿਹੜੀ ਅਥਾਰਟੀ ਹੈ ਹਾਈਵੇ ਅਥਾਰਟੀ ਉਹਨਾਂ ਦਾ ਕੰਮ ਹੈ ਉਸ ਪਾਣੀ ਨੂੰ ਨਿਕਾਸੀ ਵਾਸਤੇ ਉਹਨਾਂ ਦਾ ਕੰਮ ਹੁੰਦਾ ਹੈ ਲੇਕਿਨ ਕੁਝ ਲੋਕਾਂ ਨੇ ਉੱਥੇ ਕੁਝ ادارے ਨੇ ਆਪਣੇ ਪਰਸਨਲ ਮੁਫਾਦ ਵਾਸਤੇ ਉਸ ਸੀਵਰੇਜ ਦੇ ਪਾਈਪ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਉਸ ਮਹੱਲੇ ਦੇ ਸੀਵਰ ਵਿੱਚ ਜੋੜ ਦਿੱਤੇ ਸੀ ਜਿਸ ਕਰਕੇ ਇਹ ਸਾਰੇ ਮਹੱਲਾਨ ਵਾਸੀ ਮੇਰੇ ਨਾਲ ਆਏ ਆ ਅਸੀਂ ਮੇਰ ਸਾਹਿਬ ਨੂੰ ਕਮਿਸ਼ਨਰ ਸਾਹਿਬ ਨੂੰ ਅੱਜ ਗਿਆਪਨ ਦਿੱਤਾ ਕਿਉਂਕਿ ਮਹੱਲਾ ਬਹੁਤ ਅਗਰੈਸਿਵ ਹੋਇਆ ਸੀ 4-500 ਲੋਕ ਇੱਥੇ ਇਕੱਠੇ ਹੋਏ ਸੀ ਮਹੱਲੇ ਦੇ ਔਰ ਮੈਂ ਸਮਝਦਾ ਕਿ ਐਜੀਟੇਸ਼ਨ ਦੇ ਤਰੀਕੇ ਤੋਂ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਜਿਹੜਾ ਸਮੱਸਿਆ ਹੈ ਇਹਦਾ ਹੱਲ ਜਿਹੜਾ ਹੈ ਪ੍ਰੋਪਰ ਤਰੀਕੇ ਨਾਲ ਕਰਵਾਤਾ ਜਾਵੇ ਜਲਦ ਤੋਂ ਜਲਦ ਕਰਾਇਆ ਜਾਵੇ ਔਰ ਅਗਰ ਅੱਜ ਸਾਡੇ ਗਿਆਪਨ ਦਿਨ ਤੋਂ ਬਾਅਦ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ ਉਸ ਤੋਂ ਬਾਅਦ ਅਸੀਂ ਐਜੈਂਡਾ ਰਸਤਾ ਪਨਾਵਾਂਗੇ ਮਹੱਲਨਵਸੀ ਨੇ ਗੱਲ ਸਮਝੀ ਮੇਰੇ ਨਾਲ ਆਏ ਹੈ ਔਰ ਅੱਜ ਅਸੀਂ ਬੜੇ ਸੁਹਾਰਦਪੂਰਨ ਤਰੀਕੇ ਦੇ ਵਿੱਚ ਅਸੀਂ ਮੇਹ ਸਾਬ ਨੂੰ ਕਮਿਸ਼ਨ ਸਾਬ ਨੂੰ ਜੁਆਇਡ ਕਮਿਸ਼ਨ ਸਾਬ ਨੂੰ ਇਹਦਾ ਗਿਆਪਨ ਦਿੱਤਾ ਹੈ ਔਰ ਅਫਸਰਾਂ ਦੀ ਡਿਊਟੀ ਵੀ ਲਗਾਈ ਗਈ ਹੈ ਔਰ ਅਫਸਰ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਹੈ ਕਿ ਇਹਨੂੰ 1-2 ਦਿਨ ਦੇ ਵਿੱਚ ਅਸੀਂ ਇਸ ਸਮੱਸਿਆ ਨੂੰ ਜਿਹੜਾ ਹੱਲ ਕਰਕੇ ਦਵਾਂਗੇ ਜਿਹੜੇ ਗੈਰਕਾਨੂੰਨੀ ਤਰੀਕੇ ਨਾਲ ਉੱਥੇ ਪਾਈਪ ਪਾਏ ਗਏ ਅਸਲੀ ਦੇ ਵੀ ਜੋੜੇ ਆ ਗਿਆ ਨਜਾਇਜ਼ ਸਰਸਾ ਦਾ ਪਾਣੀ ਔਰ ਗੰਦਾ ਪਾਣੀ ਪਰਸਨਲ ਧਾਰਿਆਂ ਦਾ ਪਾਣੀ ਉਹ ਜਿਹੜਾ ਅਸੀਂ ਉਹਨੂੰ ਪਾਈਪ ਨੂੰ ਜਿਹੜਾ ਪਾਈਪਲਾਈਨ ਨੂੰ ਥੋੜਾ ਤਾਵਾਂਗੇ ਤੇ ਮੈਂ ਸਮਝਦਾ ਕਿ ਜੇ ਇਹ ਹੱਲ ਜਿੰਨੀ ਜਲਦੀ ਹੋ ਜਵੇ ਉਹ ਮੱਲੇ ਵਾਸਤੇ ਸ਼ਹਿਰ ਵਾਸਤੇ ਬਿਹਤਰੀ ਹੈ ਔਰ ਮੱਲੇ ਦੇ ਬੱਚਿਆਂ ਦੇ ਵਾਸਤੇ ਬਿਹਤਰੀ ਹੈ ਬੱਚਿਆਂ ਦਾ ਜਿਹੜੀ ਸਿਹਤ ਖਰਾਬ ਹੋ ਰਹੀ ਹੈ ਗੰਦਾ ਪਾਣੀ ਗਲੀਆਂ 'ਚ ਘੁੰਮ ਰਿਹਾ ਗਲੀਆਂ ਦੇ ਵਿੱਚ ਨਹਿਰ ਦਾ ਮਾਹੌਲ ਗੰਦੇ ਪਾਣੀ ਦੀ ਨਹਿਰ ਗੰਦਾ ਨਾਲਾ ਬਣਿਆ ਹੋਇਆ ਹੈ ਜਿਆਦਾ ਪਾਣੀ ਆਣ ਕਰਕੇ ਇਸ ਕਰਕੇ ਆਪਾਂ ਅੱਜ ਮੇਹਸਾਬ ਸਾਹਿਬ ਤੇ ਆਸ ਰੱਖੀ ਹੈ ਕਮਿਸ਼ਨ ਸਾਹਿਬ ਤੇ ਆਸ ਰੱਖੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਦਾ ਹੱਲ ਜਲਦ ਚਲਦ ਹੋਏਗਾ ਸਾਹਿਬ ਉਹਨਾਂ ਨਾਲ ਵੀ ਗੱਲ ਹੋਈ ਹੈ ਜਿਹਨਾਂ ਨੇ ਸੀਵਰੇਜ ਦੋਰੇਗਾ ਹਾਂਜੀ ਉਸ ਅਧਾਰਨ ਨੂੰ ਲੋਕ ਮਿਲੇ ਸੀ ਕੱਲ ਉਹਨਾਂ ਨੇ ਵੀ ਕਿਹਾ ਕਿ ਅਸੀਂ ਇਸ ਦਾ ਹੱਲ ਕਰ ਰਹੇ ਹਾਂ ਜੀ ਮਤਲਬ ਉੱਥੋਂ ਸਾਨੂੰ ਲੱਗਦਾ ਹੈ ਕਿ ਉਹ ਬਤੇ ਇਹਦੇ ਵਿੱਚ ਇਛੁਕ ਨਹੀਂ ਹੈ ਜੋੜਿਆ ਗਿਆ ਉਹ ਤਾਂ ਆਪਣੀ ਨੁਲਚ ਨਹੀਂ ਸੀਗਾ ਕੋਈ ਰਾਤ ਨੂੰ ਨੀਰੇ ਦੇ ਵਿੱਚ ਜੋੜਿਆ ਗਿਆ ਜੀ ਇਹ ਬਰਸਾਤਾਂ ਤੋਂ ਪਹਿਲਾਂ 3 4 6 ਮਹੀਨੇ ਪਹਿਲਾਂ ਕਿਤੇ ਰਾਤ ਨੂੰ ਕੰਮ ਹੋਇਆ ਉੱਤੇ ਰਾਤ ਨੂੰ ਜੋੜਿਆ ਗਿਆ ਇਹ ਹੁਣ ਬਰਸਾਤਾਂ ਹੋਈਆਂ ਤੇ ਪਤਾ ਲੱਗਾ ਜਦੋਂ ਬਰਸਾਤਾਂ ਹੋਈਆਂ ਤਾਂ ਬਾਟਰ ਜਦੋਂ ਓਵਰਫਲੋ ਹੋ ਕੇ ਸਵੇਰੇ ਦਾ ਪਾਣੀ ਗਲੀਆਂ ਚ ਆਇਆ ਤਾਂ ਮਹਿਸੂਸ ਹੋਇਆ ਫਿਰ ਅਸੀਂ ਉਹਦੀ ਤਹਿਕੀਕਤ ਕੀਤੀ ਬੰਨਾਂ ਨਵਸੀਆਂ ਜਾ ਕੇ ਮੌਕਾ ਦੇਖਿਆ ਫਿਰ ਸਾਨੂੰ ਸਾਰਾ ਇਹ ਪਤਾ ਲੱਗਾ ਕਿ ਜਿਹੜਾ ਓਵਰਲੋਡਡ ਪਾਣੀ ਜਿਹੜਾ ਉਸ ਛੋਟੇ ਸੀਵਰੇ ਦੇ ਵਿੱਚ ਪੂਰੇ ਪੂਰਾ ਜੀਟੀ ਰੋਡ ਦਾ ਪਾਣੀ ਪਾ ਦਿੱਤਾ ਗਿਆ ਹੈ ਤੇ ਉਹ ਇੰਨਾ ਜਿਹੜਾ ਸੀਵਰ ਨਹੀਂ ਸਹਾਰ ਸਕਦਾ ਤੇ ਉਹ ਇਸ ਕਰਕੇ ਸਾਰਾ ਗਲੀਆਂ ਦੇ ਵਿੱਚ ਗੰਦਾ ਪਾਣੀ ਘੁੰਮਦਾ ਹੈ ਤੇ ਅੱਜ ਉਹਦੇ ਵਾਸਤੇ ਸੀ ਇਹਨਾਂ ਨੂੰ ਗਿਆਨ ਦਿੱਤਾ ਔਰ ਸਾਨੂੰ ਪੂਰਨ ਉਮੀਦ ਹੈ ਕਿ ਕੰਮ ਹੋਏਗਾ ਜਲਦ ਜਲਦ ਲੱਗਦਾ ਸਰ ਕਿਨੇ ਲੋਕ ਕਿਤੇ ਗਏ ਇਸ ਸਾਰਾ ਇਹ ਸਰ ਉੱਥੇ ਕੋਈ ਇੱਕ ਹੋਟਲ ਹੈ ਵੱਡਾ 골ਡਨ ਟ੍ਰਿਬਲ ਟੂਲ ਬਣਾ ਦਾ ਹੋਟਲ ਬਣਿਆ ਹੈ ਉਹਨਾਂ ਦਾ ਦਾਰਾ ਕਾਫੀ ਵੱਡਾ ਉੱਥੇ ਬੈਂਕ ਹੈ ਕੁਝ ਹੋਰ ਉੱਥੇ ਦੁਕਾਨਦਾਰ ਨੇ ਜਿਹੜੇ ਜੀਟੀ ਰੋਡ ਤੇ ਜਿਹਨਾਂ ਦੀਆਂ ਦੁਕਾਨਾਂ ਲੱਗਦੀਆਂ ਜੀਟੀ ਰੋਡ ਦਾ ਪਾਣੀ ਜਿਹੜਾ ਆ ਬਰਸਾਤ ਦਾ ਪਾਣੀ ਜੀਟੀ ਰੋਡ ਦੇ ਉੱਪਰ ਜਮਾ ਹੋ ਜਾਂਦਾ ਉਹਦੀ ਪ੍ਰੋਪਰ ਨਿਕਾਸੀ ਨਹੀਂ ਹੋਉਂਦੀ ਵੀ ਉੱਥੇ ਆ ਤੁਸੀਂ ਦੇਖਦੇ ਹੋਵੋਗੇ ਪਠਾਨਕੋਟ ਚੌਕ ਤੋਂ ਲੈ ਕੇ ট্রান্সਪੋਰਟ ਨਗਰ ਚੌਕ ਤੱਕ ਬਲਕਿ ਫੋਕਲ ਪੁਆਇੰਟ ਚੌਕ ਉਸ ਤੋਂ ਅੱਗੇ ਵੀ ਅਮਰਦਾਸ ਨਗਰ ਤੱਕ ਸਾਰੇ ਦਾ ਸਾਰਾ ਬਰਸਾਤ ਦਾ ਪਾਣੀ ਜੀਟੀ ਰੋਡ ਦੇ ਉੱਪਰ ਜਮਾ ਰਹਿੰਦਾ ਹੈ ਔਰ ਬਰਸਾਤ ਦੇ ਦਿਨਾਂ 'ਚ ਬੜੀ ਦਿੱਕਤ ਆਂਦੀ ਹੈ ਉੱਥੇ ਮੱਛਰੀ ਪੈਦਾ ਹੁੰਦਾ ਹਰ ਵਾਰ ਅਸੀਂ ਹਾਈਵੇ ਥੋਰਟੀ ਨੂੰ ਵੀ ਕਹਿੰਨੇ ਆ ਅਸੀਂ ਇੱਕ ਵਾਰ ਫਿਰ ਹਾਈਵੇ ਥੋਰਟੀ ਨੂੰ ਦੁਬਾਰਾ ਫੇਰ ਕਹਾਂਗੇ ਕੇ ਦੀ ਨਿਕਾਸੀ ਦਾ ਕਿਉਂਕਿ ਪਿੱਛੇ ਜਿਹੜਾ ਉਹਨਾਂ ਨੇ ਨਾਲਾ ਤੋੜ ਕੇ ਨਵਾਂ ਨਾਲਾ ਵੀ ਬਣਾਇਆ ਲੇਕਿਨ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹਲੇ ਵੀ ਤੇ ਪ੍ਰੋਪਰ ਨਹੀਂ ਹੋਇਆ ਬਾਹਰ ਤੋਂ ਹਾਈਵੇ ਤੇ ਕੰਡੇ ਨੇ ਵੱਡੇ ਉਹਨਾਂ ਦੇ ਬਾਹਰ ਵੀ ਪਾਣੀ ਖੜਾ ਰਹਿੰਦਾ ਹੈ ਤੇ ਉਹ ਲੋਕਾਂ ਨੇ ਸ਼ਾਇਦ ਉਹ ਅਧਾਰੇ ਵਾਲਿਆਂ ਨੇ ਆਪਣੇ ਅੱਗੇ ਪਾਣੀ ਸਾਫ਼ ਕਰਨ ਵਾਸਤੇ ਜਾਂ ਕਿਸ ਤਰ੍ਹਾਂ ਆਪਣੇ ਪਰਸਨਲ ਇਸ਼ੂ ਨੂੰ ਲੈ ਕੇ ਉਹਨਾਂ ਨੇ ਉਹ ਪਾਈਪ ਨੂੰ ਜੁੜਵਾਇਆ ਤੇ ਜੇ ਉਹ ਨਜਾਇਜ਼ ਤਰੀਕੇ ਨਾਲ ਜੋੜਿਆ ਗਿਆ ਤਾਂ ਉਹਨੂੰ ਪਾਈਪ ਨੂੰ ਕਟਣਾ ਬੰਦ ਆ ਔਰ ਮਹੱਲੇ ਨੂੰ ਤੋਂ ਨਿਯਾਤ ਮਿਲੇ ਮੱਲਾ ਬੜਾ ਸ਼ਾਂਤਮਈ ਤਰੀਕੇ ਨਾਲ ਦਿੰਦਾ ਸੀ ਕਦੀ ਉੱਥੇ ਇੰਨੀ ਸਮੱਸਿਆ ਨਹੀਂ ਸੀ ਪਰ ਇੱਕਦਮ ਜਿਹੜੀ ਇਹ ਬਸਾਹ ਤਾਂ ਤੇ ਜਿਹੜੀ ਸਮੱਸਿਆ ਹੋਈ ਹੈ ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗਾ ਕਿ ਉੱਥੇ ਜਿਹੜੇ ਗੈਰ ਕਾਨੂੰਨੀ ਤਿਕਾਣਾ ਪਾਪ ਜਿਹੜੇ ਪਾਣੀ ਦੇ ਜੁੜੇ ਗਏ ਆ ਤੇ ਇਹਨੂੰ ਜਲਦ ਜਲਦ ਹਟਾ ਜਾਵੇ ਸਾਡੀ ਮੰਗ ਹੈ ਸਾਰੇ ਮੱਲਾਣਾ ਅਸੀਂ ਦੀ ਇਸੇ ਮੰਗ ਨੂੰ ਦੇਖਦੇ ਹੋਏ ਸਾਨੂੰ ਐਡੀਸ਼ਨ ਦਾ ਰਸਤਾ ਨਾ ਪ੍ਰਾਣਾ ਪਵੇ ਧਰਨਿਆਂ ਵੱਲ ਨਾ ਜਾਣਾ ਪਵੇ ਅੱਜ ਅਸੀਂ ਇੱਕ ਵਾਰ ਫੇਰ ਸਾਰੇ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਤੁਹਾਡੇ ਮਾਧਿਅਮ ਨਾਲ ਹੀ ਰਿਕੁਐਸਟ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਸਮੱਸਿਆ ਤੋਂ ਨਿਬੇੜ ਦਵਾਈ ਜਾਵੇ